ਲੋ ਜੀ ਬਾਈ, ਆਹ ਇਹ ਰਸਪੇਤਾ ਜਮਾਂ ਹੀ ਸਲੋ ਸਪੀਡ 'ਤੇ ਚੱਲਦਾ, ਇਹਨੂੰ ਰਸਪੇਤਾ ਕਹਿੰਦੇ ਆ। ਗੋਹਾ ਖਿੱਚਣ ਨਾਲ ਇੱਕ ਇੱਧਰ ਨੂੰ ਚੈਨ ਜੀ ਆਈ ਜਾਂਦੀ ਆ ਤੇ ਉੱਧਰ ਨੂੰ ਪਿੱਛੇ ਮੁੜੀ ਜਾਂਦੀ ਚੈਨ। ਇੱਕ ਜਗ੍ਹਾ ਫਿੱਟ ਕਰੇ ਵੇ ਚੈਨ ਦੇ, ਇਹ ਇੱਥੇ ਸੈਂਟਰ 'ਚ ਇਕੱਠੇ ਹੋ ਜਾਂਦੇ ਆ। ਇਹਨੇ ਹੁਣ ਅੱਗੇ ਜਾਈ ਜਾਣਾ, ਉਹਨੇ ਪਿੱਛੇ ਹਟੀ ਜਾਣਾ। ਮੋਟਰ ਨੇ ਇੱਕ ਵਾਰ ਕੱਟ ਕਰਕੇ ਜਦ ਇਹ ਸਿਰੇ ਲੱਗ ਗਿਆ, ਉਹਦੇ ਬਾਅਦ ਬੈਕ ਚੱਲ ਪੈਣਾ ਤੇ ਇਹਨੇ ਉੱਧਰ ਤੇ ਤੁਰ ਪੈਣਾ ਭਰ ਭਰਨੇ ਨੂੰ, ਤੇ ਇਹਨੇ ਪਿੱਛੇ ਹਟਣ ਲੱਗ ਜਾਣਾ ਇੱਧਰ ਨੂੰ। ਉੱਥੇ ਸਿਰੇ ਜਾ ਕੇ ਉਹਦੇ 'ਚ ਪੈ ਜਾਣਾ ਨਾਸਤਰ ਖਾਲ ਜੀ ਹੈ ਜਿਹੜੀ, ਉਹ ਹਟਦਾ ਜਿੱਥੇ। ਤੇ ਉਹਤੇ ਬਾਅਦ ਬਾਈ ਇਹ ਤਾਂ ਦਿਖਾਉ, ਦਿਖਦੀ ਨਹੀਂ ਮਸ਼ੀਨ, ਦੂਰ ਆ। ਤੇ ਆਹ ਜਿਹੜਾ ਪਾਇਆ ਵਾ ਇਹ ਬਾਈ ਸੁਕਾ ਕੇ ਗੋਹਾ ਹੇਠਾਂ ਸੁੱਕ ਵਿਛਾਈ ਵੀ ਆ। ਆ ਗੱਬੇ ਗਿਰਿਆ ਵਾ ਇਹ ਵਿੱਚ ਆਲੇ ਦੁਆਲੇ ਪਾ ਦਿੰਦੇ ਆ ਮਸ਼ੀਨ ਨਾਲ ਭਰ ਕੇ। ਆਹ ਗੋਹਾ ਹੀ ਆ ਸੁਕਾਇਆ ਵਾ, ਆਹ ਚੀਜ਼ ਸੁਕਾਉਂਦੇ ਆ। ਦੇਖ ਲਓ, ਇਹ ਪਾਣੀ ਚਾਹੀਦਾ ਕੱਢ ਲੈਣਾ, ਪਾਣੀ ਜਾਂ ਉਧਰ ਟੋਏ 'ਚ ਜਾਂਦਾ। ਦੇਖ ਲਓ ਵਿੱਚ ਗੋਹਾ ਹੀ ਸੁਕਾ ਕੇ ਪਾਇਆ ਵਾ, ਰੇਤਾ ਹੀ ਬਣਾਇਆ ਪਿਆ ਗੋਹੇ ਦਾ। ਜਗਾੜਮੈਂਟ ਤਕੜੇ ਲਾਏ ਵੇ ਬਾਈ ਇਹਨਾਂ ਨੇ ਸਾਰੇ। ਐ ਸੁਕਾ ਕੇ ਦੇਖ ਲਓ ਪਾਊਡਰ ਬਣਾਇਆ ਪਿਆ, ਸੁੱਕਾ ਪਿਆ ਗਿਆ ਹੇਠਾਂ। ਹਫ਼ਤੇ 'ਚ ਇੱਕ ਵਾਰ ਪਾ ਦਿੰਦੇ ਆ, ਗਾਂ ਫੇਰ ਹੇਠਾਂ ਮਰੀ ਜਾਂਦੀਆਂ, ਫੇਰ ਇਹਦੇ ਚਲੇ ਜਾਂਦਾ, ਜਾਣੀ ਘੁੰਮ ਘੁਮਾ ਕੇ ਉਰੀ ਆਈ ਜਾਂਦਾ। ਤੇ ਉਹ ਕਾਰੋ ਬਣਾਉਂਦੀ ਮਸ਼ੀਨ ਕੱਖ ਉਹਦੇ ਵਿੱਚ ਪਾਈ ਜਾਂਦੇ ਟੋਕਾ ਟੁੱਕਣ ਵਾਲੀ ਇੱਧਰ ਖੜੀ ਦਿਖਦੀ ਨਹੀਂ ਥੋੜੀ। ਤੇ ਆਹ ਇਹ ਇਹਨਾਂ ਦੇ ਜਿਹੜੇ ਕੱਖ ਕਾਰੋ ਕਹਿੰਦੇ ਆ, ਵਿੱਚੇ ਕਣਕ ਦੀਆਂ ਬਈ ਭਰੀਆਂ ਜੀਆਂ, ਉਹ ਵਿੱਚੇ ਮੱਕੀ ਦਾ ਦਾਣਾ ਏ, ਆਹ ਮੱਕੀ ਦਾ ਦਾਣਾ ਏ। ਬਹੁਤਾ ਇਹ ਚੂਰਾ ਨਹੀਂ ਕਰਦੇ, ਹਲਕਾ ਹਲਕਾ ਟੋਟਾ ਜਿਹਾ ਹੀ ਆ। ਮੱਕੀ ਦੇ ਤਾਂ ਹੋਰ ਬਹੁਤ ਫੀਡ ਉਹ ਆਉਂਦਾ ਬਾਈ, ਪਾਊਡਰ ਪੂਡਰ ਜਿਹਾ ਪਾਉਂਦੇ, ਮਿੰਨੀ ਮਿਕਸਚਰ ਜਿੱਕਣਾ ਹੁੰਦਾ। ਡਰਮ ਭਰੇ ਵੇ ਆ ਬਾ ਉੱਧਰ ਤੇ ਇਹ ਬਾਲ ਬੰਨ ਦਿੰਦੇ ਆ ਜਿੰਨਾ ਜਿੰਨਾ ਪਾਉਣਾ। ਤੇ ਬਾਈ ਇੱਕ ਹੋਰ ਆ ਜਗ੍ਹਾ ਦੇਖ ਲਓ, ਪੂਰੀ ਪੂਰੀ ਆ ਗਾਂ ਦੇ ਬੈਠਣ ਨੂੰ। ਮੇਰੇ ਖਿਆਲ ਨਾਲ ਚਾਰ ਕੁ ਫੁੱਟ ਦੀ ਚੌੜਾਈ ਆ ਤੇ ਛੇ ਕੁ ਫੁੱਟ ਦੀ ਲੰਬਾਈ ਹੋਣੀ ਉਰੇ ਤੇ ਇੱਧਰ ਤੇ ਉੱਧਰ ਨੂੰ, ਕਿ ਜਿਹੜੀ ਗਾਂ ਦਾ ਗੋਹਾ ਪਿੱਛੇ ਹੀ ਗਿਰੇ ਵਿੱਚੇ, ਕੋਈ ਉਹ ਕੰਮ ਨਹੀਂ ਆ ਹਟਾਉਣੇ ਵਾਲਾ ਫੌੜੇ ਵਾਲਾ। ਜਿੱਕਣਾ ਆਪਣਾ ਭਾਈ ਫੌੜਾ ਮਰੀ ਜਾਂਦੇ ਡੰਗਰਾਂ ਹੇਠਾਂ, ਉਹ ਕੰਮ ਕੋਈ ਨਹੀਂ ਹੈਗਾ। ਇਹ ਸਾਰਾ ਸੁੱਕਾ ਹੀ ਆ ਕੰਮ, ਇਹ ਸਾਰਾ ਸੁੱਕਾ ਰਹਿਣਾ, ਮਾੜਾ ਮੋਟਾ ਗਿੱਲਾ ਹੋ ਜਾਂਦਾ ਤਾਂ ਆ ਪਾਲਾ ਹੈਗਾ ਕੋਲ, ਫੌੜੇ ਨੂੰ ਪਾਲਾ ਕਹਿ ਦਿੰਦੇ ਆ ਬਾਈ ਇਟਾਲੀਅਨ 'ਚ। ਤੇ ਇਹਦੇ ਨਾਲ ਮਾੜਾ ਮੋਟਾ ਇਹ ਸੈੱਟ ਕਰ ਦੇਣੀ ਜਿੱਥੇ ਗਿੱਲਾ ਏ, ਨਹੀਂ ਤਾਂ ਸੁੱਕਾ ਹੀ ਰਹਿੰਦਾ, ਹਫ਼ਤੇ ਬਾਅਦ ਚੇਂਜ ਕਰੀ ਜਾਂਦੇ ਆ। ਤੇ ਵਿੱਚ ਇੱਕ ਅੱਧਾ ਦਿਨ ਨਾ ਇਹ ਕਰਾਹ ਜੇ ਵਾਂਗੂ ਹੁੰਦਾ, ਸਾਈਡ ਜੇ ਨੂੰ ਐਂ ਗਿਰ ਜਾਂਦਾ ਵਿੱਚ, ਤੇ ਉਹ ਪਲੇਟ ਜੀ ਸਾਰੀ ਐਂ ਘੁੰਮੀ ਜਾਂਦੀ ਆ, ਫਿਰ ਪੱਧਰਾ ਕਰ ਦਿੰਦੀ ਆ ਜੇ ਕੋਈ ਢੇਰੀ ਰਹਿ ਜਾਂਦੀ ਕਿਤੇ ਟੋਆ ਬਣ ਜਾਂਦਾ। ਇੱਕ ਵਾਰ ਵਿੱਚ ਉਹ ਘੁਮਾ ਦਿੰਦੇ ਆ, ਉਹਦੇ ਬਾਅਦ ਫਿਰ ਨਵਾਂ ਪਾ ਦਿੰਦੇ ਆ ਗੋਹਾ ਸੁੱਕਾ।
ਉਹ ਵੀ ਮਸ਼ੀਨ ਦਿਖਾਊਂਗਾ ਬਾਈ ਤੁਹਾਨੂੰ ਗੋਹੇ ਵਾਲੀ ਸੁੱਕੀ, ਜਿਹੜੀ ਸੁੱਕਾ ਕਰਦੀ ਆ। ਪ੍ਰੋਜੈਕਟ ਵਧੀਆ ਲਾਏ ਹੋਏ। ਬਾਕੀ ਆ ਪੱਖੇ ਲਾਏ ਹੋਏ ਆ ਟੈਂਪਰੇਚਰ ਦੇ ਹਿਸਾਬ ਨਾਲ, ਪੱਖੇ ਬਹੁਤ ਬੜੇ ਬੜੇ ਆ। ਇਹਦੀ ਸਪੀਡ ਵਧੀ ਜਾਂਦੀ ਆ। ਅੱਜ ਬਾਈ ਦਾ ਟੈਂਪਰੇਚਰ ਆ, ਹੁਣ ਗਰਮੀ ਜੀ ਹੋਣ ਲੱਗ ਗਈ ਤੇ ਇਹਨਾਂ ਦੀ ਸਪੀਡ ਦੇਖ ਲਓ ਇੰਨੀ ਕੁ, ਗਾਹਾਂ ਗਾਹਾਂ ਟੈਂਪਰੇਚਰ ਜਾਂ ਵਧੀ ਜਾਣਾ, ਉਹਦੇ ਹਿਸਾਬ ਨਾਲ ਸਪੀਡ ਵਧੀ ਜਾਣੀ ਇਹਨਾਂ ਦੀ। ਲਓ ਜੀ ਬਾਈ, ਉਰੇ ਆ ਬੱਚੀਆਂ, ਇਹ ਆ ਦੋ ਤਿੰਨ ਮਹੀਨੇ ਦੇ ਗੇੜ ਤੇ। ਇਹਨਾਂ ਨੂੰ ਦੇਖ ਲਓ ਬਾਈ, ਹਰ ਟਾਈਮ ਫੀਡ ਪਈ ਦੀ ਬਾਈ ਮੂਹਰੇ, ਆਪਾਂ ਇੰਨੀ ਕੁ ਪਾ ਕੇ ਹੀ ਰੱਖਦੇ ਆ ਤੇ ਪਾ ਲਈ ਆ ਤਾਂ ਖੁੱਲੀਆਂ ਏ, ਤਾਂ ਕਿਤੇ ਜਾ ਕੇ ਤਿਆਰ ਹੁੰਦੀਆਂ। ਹੁਣ ਇਹਨਾਂ ਦੀ ਪਰਾਲੀ ਬਦਲਣੇ ਵਾਲੀ ਆ ਤੇ ਸਾਈਡਾਂ ਵਾਲਾ ਧੂੰਆਂ ਇਹ ਸਾਰਾ ਇਹਨਾਂ ਨੂੰ। ਮੰਨ ਲਓ ਵੀ ਵੀਹ ਕੁ ਦਿਨਾਂ ਬਾਅਦ, ਮਹੀਨੇ 'ਚ ਇੱਕ ਵਾਰ, ਇੱਕ ਜਾਂ ਦੋ ਵਾਰ ਧੋਂਦੇ ਯਾਰ, ਸਾਫ਼ ਕਰਦੇ ਆ ਪਾਲੀਆਂ ਵਿੱਚ ਏਦਾਂ ਹੀ ਪਾਈ ਜਾਂਦੇ ਆ। ਤੇ ਪਾਣੀ ਵਾਲਾ ਚੌਵੀ ਘੰਟੇ ਚੱਲਦਾ, ਜਿਉਂ ਜਿਉਂ ਪਾਣੀ ਡਾਊਨ ਜਾਈ ਜਾਣਾ ਉਹਨੇ ਉਦਾਂ ਚੱਲ ਪੈਣਾ। ਤਾਂ ਬਾਈ ਬੱਚੀਆਂ ਤਿਆਰ ਹੁੰਦੀਆਂ ਛੇਤੀ ਇਹਨਾਂ ਦੀਆਂ। ਆਹ ਦੇਖੋ ਬਾਈ, ਜਦ ਬੱਚੀਆਂ ਬਦਲ ਲੀਆਂ, ਹਰੇਕ ਵਾਰ ਧੋਣਾ। ਤੇ ਥੱਲੇ ਦੇਖੋ ਸਿਆਲ ਸਿਆਲ ਤਾਂ ਇਹਦੇ ਚ ਪਾਲੀਆ ਪਾਉਂਦੇ ਆ ਪਰਾਲੀ ਜੀ। ਹੁਣ ਜਿੱਦਾਂ ਉਹ ਪਾਇਆ ਵਾ, ਉਹਦਾ ਸਾਫ਼ ਹੋਣ ਦਾ ਟਾਈਮ ਆ ਤੇ ਐਂ ਬਸ ਹੁਣ ਸੁੱਕਾ ਰੱਖਦੇ ਆ। ਇਹ ਡਬਲ ਡਬਲ ਕਰੀਆਂ ਵੀਆਂ ਉੱਧਰ ਧੋਣੇ ਕਰਕੇ, ਇੱਕ ਚ ਪਾਣੀ ਤੇ ਇੱਕ ਚ ਦੁੱਧ ਪਿਲਾਉਂਦੇ ਇਹਨਾਂ ਨੂੰ। ਤੇ ਆਹ ਫੀਡ ਵਾਲੇ ਪੱਕੇ ਬਾਕਸ ਭਰੇ ਹੋਏ ਆ। ਇਹਦੇ ਜਦੋਂ ਦੂਆ ਸਮਾਨ ਹੀ ਭਰਿਆ ਫੀਡ ਹੇਠਾਂ। ਤੇ ਭਾਜੀ ਧੋਣ ਲੱਗੇ ਉਧਰ। ਹਾਂਜੀ, ਹੋਰ ਠੀਕ ਹੈ ਜੀ। ਇਹ YouTube ਉੱਪਰ ਪਾਉਣੀ ਆਪਾਂ।
ਉਹ ਜਾ ਭਰਾਵਾ।
ਨਾਲ ਮੈਟ ਇਹਨਾਂ ਦੇ ਬਾਈ। ਤੇ ਆਹ ਸਾਰੇ ਹੀ ਬਾਕਸਾਂ 'ਚ ਬਾਈ ਬੱਚੀਆਂ, ਤੇ ਜਿਹੜਾ ਅੰਦਰ ਆ ਸ਼ੈੱਡ ਇਹਦੇ 'ਚ ਵੀ ਬੱਚੀਆਂ, ਇਹ ਵੀ ਦਿਖਾਉਂਦਾ ਮੈਂ ਤੁਹਾਨੂੰ। ਤੇ ਆਹ ਬਾਈ ਨਵਾਂ ਤਿਆਰ ਹੋ ਰਿਹਾ, ਇੱਥੇ ਗਾਂ ਵਧੀ ਜਾਂਦੀਆਂ ਉੱਧਰ। ਤੇ ਇੱਕ ਗਰੁੱਪ ਹੋਰ ਤਿਆਰ ਹੋਣਾ, ਸਾਢੇ ਅੱਠ ਸੌ ਤੇ ਉੱਪਰ ਗਾਂ ਹੋ ਗਈ, ਅੱਠ ਸੌ ਸੱਠ ਪੈਂਹਠ ਗਾਂ ਹੋ ਗਈ।
ਤੇ ਇੱਧਰ ਖੁੱਲੀਆਂ ਬੜੀਆਂ, ਤੇ ਇਹ ਹੋਣੀਆਂ ਪੰਜ ਪੰਜ ਚਾਰ ਪੰਜ ਮਹੀਨੇ ਦੇ, ਪੰਜ ਕੁ ਮਹੀਨੇ ਦੇ। ਤੇ ਉਹਦੇ ਬਾਅਦ ਦੂਏ ਸਤਾਲੇ ਚਲੇ ਜਾਂਦੀਆਂ ਜਿੱਥੇ ਤਿਆਰ ਹੁੰਦੀਆਂ ਬੱਚੀਆਂ। ਖੁੱਲੀਆਂ ਇੱਥੇ ਵੀ ਖੁੱਲੀਆਂ ਹੀ ਰਹਿੰਦੀਆਂ ਇਹ। ਤੇ ਮੂਹਰੇ ਲੋਕ ਲੂਕ ਕਰਨੇ ਜਿਹਨਾਂ ਨੂੰ ਦਵਾਈ ਦਵਾਈ ਕੋਈ ਵੀ ਲਾਉਣੀ ਆ ਜਾਂ ਕੋਈ। ਤੇ ਆਹ ਨਸਰੋ ਤੇ ਇੱਥੇ ਤੇ ਸਿੱਧਾ ਉੱਧਰ ਬਾਹਰ ਜਾਂਦਾ ਸਮਾਨ ਸਾਰਾ, ਉਹ ਚੱਲਦੀ ਆ ਯਾਰ। ਤੇ ਆਹ ਦੁੱਧ ਵਾਲੀ ਆ। ਇਹ ਬਈ ਆਟੋ ਗਰਮ ਕਰਦੀ ਆ, ਹੀਟਰ ਵਾਲਾ ਜੁਗਾੜ ਹੈਗਾ ਜੀ। ਜ਼ਿਆਦਾ ਬੱਚੀਆਂ ਕਾਰਨ ਬੜੀ ਰੱਖੀ ਵੀ ਆ। ਤੇ ਆਹ ਇਹਦੇ ਨਾਲ ਚੱਲਦੀ ਆ ਬਟਨ ਨਾਲ, ਇਹਦੇ ਨਾਲ ਪਿੱਛੇ ਨੂੰ ਆਉਂਦੀ ਆ। ਹੋਰ ਭਾਜੀ?
ਯੂਟਿਊਬ।
ਹਾਂਜੀ ਭਾਈ, ਇਹੀ ਗਰਮ ਕਰਦੀ ਆ ਦੁੱਧ ਕਿ ਵਿੱਚ ਪਾਉਣਾ ਪੈਂਦਾ ਗਰਮ ਪਾਣੀ? ਕਰਦੀ ਆ ਨਾ। ਤੇ ਥੋੜੀਆਂ ਬਾਈ ਦਸ ਦਸ ਕੁ ਦਿਨ ਦੀਆਂ ਪਿੱਛੇ, ਦਸ ਪੰਦਰਾਂ ਵੀਹ ਦਿਨ ਏਦਾਂ ਹੀ। ਤੇ ਹਰੇਕ ਨੂੰ ਲੌਕ ਕਰਨੇ ਦਾ, ਦਵਾਈ ਦਵਾਈ ਦੇਣੀ ਆ ਨਾ। ਆਹ ਨਟ ਜਿਹਾ ਢਿੱਲਾ ਕਰਕੇ ਗਾਹਾਂ ਕਾ ਹੋ ਜਾਂਦਾ। ਤੇ ਇੱਧਰ ਆ ਖੁੱਲੀਆਂ, ਜ਼ਿਆਦਾ ਨਹੀਂ ਮੈਂ ਕਹਿੰਦਾ ਦੋ ਦੋ ਢਾਈ ਸੌ ਦੇ ਗੇੜ ਨਾਲ ਸਾਰੀ ਵੱਛੀ ਹੋਣੀ, ਵਿੱਚ ਆਹ, ਵਿੱਚ ਇੱਧਰ ਬਾਕਸਾਂ ਵਾਲੀ। ਤੇ ਉਹਦੇ ਬਾਅਦ ਜਿੱਥੇ ਤਿਆਰ ਹੁੰਦੇ ਮੰਝ ਉਹ ਅਲੱਗ ਆ। ਟੋਟਲ ਪੰਦਰਾਂ ਸੋਲਾਂ ਬੰਦੇ ਕੰਮ ਕਰਦੇ ਬਈ ਕੱਲ੍ਹ। ਤੇ ਆਹ ਹੈ ਬਈ ਡਰਮ ਫੀਡ ਵਾਲਾ, ਤੇ ਇਹਦੇ 'ਚ ਫੀਡ ਪਾ ਦਿੰਦੀ ਆ। ਤੇ ਬੱਚਿਆਂ ਵਾਲਾ ਇਹ ਡਰਮ ਥਾਂ ਲਾ ਕੇ ਇਹਦੇ ਤਰੇਲੋ ਭਰ ਲੈਂਦੇ ਆ। ਤੇ ਇੱਧਰ ਇਹ ਗਰੁੱਪ, ਤੇ ਆਹ ਦੋ ਗਰੁੱਪ ਆ ਬਈ ਪਿੱਛੇ, ਤੇ ਇਹ ਚੋ ਹੋ ਗਈਆਂ, ਇਹਨਾਂ ਦੀਆਂ ਗਜੇਲੀਆਂ ਬੰਦ ਆ। ਤੇ ਆਹ ਚੱਲਦਾ ਗਰੁੱਪ ਹੁਣ ਦੋ ਨੰਬਰ। ਹਰੇਕ ਗਰੁੱਪ 'ਚ ਦੋ ਸਵਾ ਦੋ ਸੌ ਗਏ ਆ ਬਾਈ। ਤੇ ਇਹਨਾਂ ਦੀਆਂ ਚੱਲਦਾ ਤੇ ਉੱਧਰ ਖੜੀਆਂ, ਉਹ ਅੰਦਰ ਕਰਨੀਆਂ, ਫੱਟਾ ਲੱਗ ਜਾਣਾ, ਉਹ ਵੀ ਦਿਖਾਉਂਦਾ ਤੁਹਾਨੂੰ।
ਤੇ ਆ ਬਈ ਜਾ ਰਹੀਆਂ ਅੰਦਰ ਨੂੰ ਚਵਾਈ ਵਾਸਤੇ। ਤੇ ਆਹ ਬਟਨ ਆ ਜਿਹਦੇ ਨਾਲ ਫੱਟਾ ਤੁਰਦਾ, ਥੋੜਾ ਜਿਹਾ ਅੱਗੇ ਨੂੰ ਤੋਰ ਦੇਣਾ। ਇਹ ਮੋਟਰ ਦਾ ਆਵਾਜ਼ ਕਰਨ ਲੱਗ ਜਾਂਦਾ, ਫਿਰ ਸਾਰੀਆਂ ਅੱਗੇ ਚਲੇ ਜਾਂਦੀਆਂ। ਰਾਏ ਰਾਏ। ਇੱਕ ਆਹ ਗਰੁੱਪ ਰਹਿ ਗਿਆ ਚਵਾਈ ਨੂੰ। ਹੁਣ ਇਹ ਗਰੁੱਪ ਨੂੰ ਘੰਟਾ ਸਵਾ ਘੰਟਾ ਲੱਗ ਜਾਣਾ, ਚਾਰ ਗਰੁੱਪ ਆ, ਛੇ ਕੁ ਘੰਟੇ ਲੱਗ ਜਾਂਦੇ ਟੋਟਲ। ਦੇਖੋ ਆਵਾਜ਼ ਸੁਣ ਕੇ ਸਾਰੀਆਂ ਲੱਗ ਗਈਆਂ ਲਾਈਨ 'ਚ। ਪਤਾ ਇਹਨਾਂ ਨੂੰ ਫੱਟੇ 'ਚ ਕਰੰਟ ਆ ਨਾ, ਤੇ ਆਹ ਬਟਨ ਦੱਬ ਲੈਣਾ ਏਦਾਂ ਤੇ ਲੱਗ ਗਿਆ ਡਾਊਨ ਆਉਣ। ਤੇ ਇਹਦੇ 'ਚ ਕਰੰਟ ਵਾਲੀ ਤਾਰ ਜੀ ਬੰਨੀ ਵੀ ਆ ਬਈ, ਉਹ ਤੇ ਡਰਦੀਆਂ ਫਿਰ ਇਕੱਠੀਆਂ ਜਿਹੀਆਂ ਛੇਤੀ ਹੋ ਜਾਂਦੀਆਂ ਤੇ ਤੁਰੀ ਜਾਂਦੀਆਂ। ਜਦੋਂ ਅੰਦਰ ਆ ਇੱਕ ਸੁੱਚ ਇੱਕ ਸੁੱਚ ਅੰਦਰ ਆ ਬਾਈ ਦੀ, ਤੇ ਉਹ ਫਿਰ ਅੰਦਰ ਤੁਰੀ ਜਾਂਦੇ, ਜਿਉਂ ਜਿਉਂ ਗਏ ਅੰਦਰ ਵੜੀ ਜਾਂਦੇ ਨਾ। ਤੇ ਦੇਖਿਆ ਉਹਨੇ ਰੁਕ ਗਿਆ, ਫੇਰ ਸੁੱਚ ਦੱਬਦਾ ਨਹੀਂ, ਫੇਰ ਫੱਟੇ ਨੇ ਅੱਗੇ ਚਲੇ ਜਾਣਾ, ਸਾਰੀਆਂ ਨੇ ਗਾਹਾਂ ਜਾਈ ਜਾਣਾ। ਤੇ ਇੱਧਰ ਆ ਚੋ ਕੇ ਆ ਰਹੀਆਂ ਗਾਂ ਚਵਾਈ ਤੋਂ। ਤੇ ਇੱਥੇ ਖੁਰਾਂ ਵਾਲੀ ਦਵਾਈ ਪਾਈ ਵੀ ਆ, ਖੁਰ ਸਾਫ਼ ਹੋਣੇ ਵਾਲੀ ਪਾਣੀ 'ਚ। ਤੇ ਆ ਜਾ ਰਹੀਆਂ ਇਹ। ਤੇ ਆਪਣਾ ਕੰਮ ਆ ਧੋਣੇ ਫਰਸ਼, ਉਹ ਪਿੱਛੇ ਧੋਤੇ ਵੇ ਆ। ਤੇ ਆ ਹੁਣ ਦੋ ਆ ਗਰੁੱਪ ਤੇ ਬਾਅਦ ਧੋ ਦੇਣੇ, ਆ ਪਿੱਛੇ ਇੱਕ ਉਹ ਰਹਿੰਦਾ ਧੋਣੇ ਨੂੰ, ਤੇ ਇਹਦੇ ਪਿੱਛੇ ਵਾਲਾ ਧੋਤੇ ਵੇ ਆ ਬਾਈ ਚਾਰ। ਤੇ ਇੱਥੇ ਨਾ ਉਹ ਚੱਲਦਾ ਬਾਈ ਰਸਪੇਤਾ, ਤੇ ਉਹਦੇ ਨਾਲ ਪੰਦਰਾਂ ਫੁੱਟ ਛੱਡ ਕੇ ਫੇਰ ਰਸਪੇਤਾ ਚੱਲਦਾ, ਉਹਤੇ ਬਾਅਦ ਫੇਰ ਵਾਹੇ ਗੋਹਾ ਫੌੜੇ ਨਾਲ ਧੱਕ ਕੇ, ਜਿੱਦਾਂ ਮੈਂ ਤੁਹਾਨੂੰ ਦਿਖਾ ਦਿੰਦਾ ਕੈਮਰੇ ਨੂੰ, ਤੇ ਏਦਾਂ ਧੱਕ ਕੇ ਇਹਦੇ ਵਿੱਚ ਕਰ ਦੇਣਾ, ਤੇ ਇਹਨੇ ਜਦ ਚੱਲਣਾ ਸਾਰਾ ਖਿੱਚ ਕੇ ਲੈ ਜਾਣਾ, ਤੇ ਉਹਦੇ ਬਾਅਦ ਪਾਣੀ ਮਾਰ ਦੇਣਾ। ਰੋਜ਼ ਦੀ ਰੂਟੀਨ ਇਹੀ ਆ ਦੋਏ ਟਾਈਮ ਦੀ। ਆਪਣਾ ਗਏ ਅੰਦਰ ਬਾੜਨੇ ਦਾ ਕੰਮ, ਤੇ ਉੱਧਰ ਗਿਆ ਸੂਣੇ ਉਹਨਾਂ ਦੇ ਬੱਚੇ ਚੱਕ ਕੇ ਬਾਕਸਾਂ 'ਚ ਰੱਖਣੇ, ਬਸ ਇੰਨਾ ਕੰਮ ਆ ਆਪਣਾ। ਤੇ ਇੱਕ ਰਸਪੇਤੇ ਚਲਾਉਣੇ ਦੇਖ ਕੇ ਬਈ, ਰਸਪੇਤੇ ਦੀ ਜ਼ਿੰਮੇਵਾਰੀ ਜ਼ਿਆਦਾ ਹੈ ਥੋੜ੍ਹੀ ਜਿਹੀ। ਗਏ ਨਾ ਤਿਲਕ ਕੇ ਲੱਤਾਂ ਖੋਲ ਦੇਣੀਆਂ, ਖੋਲ ਜਾਂਦੀਆਂ ਆਪਣੀਆਂ ਲੱਤਾਂ ਖੁੱਲ ਗਈਆਂ, ਇਹ ਉੱਥੇ ਹੀ ਗਿਰ ਜਾਂਦੀਆਂ। ਫਿਰ ਰਸਪੇਤਾ ਸਾਰਾ ਦੇਖ ਕੇ ਚਲਾਉਣਾ ਵੀ ਗੈਂ ਕੋਈ ਗਿਰੀ ਵੀ ਤਾਂ ਨਹੀਂ, ਜੇ ਗਿਰੀ ਵੀ ਆ ਤਾਂ ਮਸ਼ੀਨ ਨਾਲ ਚੱਕਣੀ ਉਹ।
ਤੇ ਮਸ਼ੀਨ ਵਾਲਿਆਂ ਨੂੰ ਦੱਸ ਦੇਣਾ ਵੀ ਗੈਂ ਗਿਰ ਗਈ, ਉਹਦੀਆਂ ਲੱਤਾਂ ਖੁੱਲ੍ਹ ਗਈਆਂ, ਉਹਨਾਂ ਨੇ ਆ ਕੇ ਬੈਲਟਾਂ ਚੱਕ ਲੈਣੀ ਫਿਰ ਉਹ। ਤੇ ਇੱਧਰ ਬੈਠੀਆਂ ਉਹ ਬਿਮਾਰ ਆ ਜਿਹੜੀਆਂ, ਇਹਨਾਂ ਉੱਦਾਂ ਬਿਮਾਰ ਆ, ਕੋਈ ਸੱਟ ਸੁੱਟ ਵੱਜੀ, ਸਾਰੀਆਂ ਇੱਥੇ ਆ ਇਹ। ਤੇ ਆਪਾਂ ਨੇ ਉਹ ਤੋਂ ਬਾਅਦ ਰਸਪੀਤਾ ਚਲਾਉਣਾ। ਸਵੇਰੇ ਆਪਾਂ ਦੋ ਸਵਾ ਦੋ ਆ ਜਾਂਦੇ ਆ ਉਰੇ, ਤੇ ਪੌਣੇ ਕੁ ਤਿੰਨ ਵਜੇ ਚਵਾਈ ਸਟਾਰਟ ਹੋ ਜਾਂਦੀ ਆ। ਤੇ ਮੈਂ ਢਾਈ ਵਜੇ ਸਾਰੇ ਚ ਘੁੰਮ ਕੇ ਦੇਖਣਾ ਹੁੰਦਾ ਦੋਨੋਂ ਟਾਈਮ। ਸ਼ਾਮ ਟਾਈਮ ਢਾਈ ਵਜੇ ਚਵਾਈ ਕਰਦੇ, ਇਹਦੇ ਕਰਕੇ ਦੋ ਵਜੇ ਆ ਜਾਂਦਾ ਮੈਂ। ਤੇ ਸਾਰੇ ਗਰੁੱਪਾਂ 'ਚ ਦੇਖਣਾ ਘੁੰਮ ਕੇ ਰਸਪੇਤਾ ਚਲਾਉਣ ਤੋਂ ਪਹਿਲਾਂ ਹਰੇਕ ਵੀ ਕੋਈ ਗੈਂ ਗਿਰੀ ਵੀ ਤਾਂ ਨਹੀਂ। ਜੇ ਕੋਈ ਗੈਂ ਗਿਰੀ ਵੀ ਆ ਤਾਂ ਰਸਪੇਤਾ ਨਹੀਂ ਚਲਾਉਣਾ, ਨਹੀਂ ਤਾਂ ਇਹ ਬਈ ਧੱਕ ਕੇ ਸਿੱਧਾ ਨਾਸਰੋ 'ਚ ਗੇਰਦਾ ਜਾ ਕੇ। ਤੇ ਉੱਥੇ ਚੱਲਦੀ ਆ ਮਲਾਈ ਕਰਨੇ ਵਾਲੀਆਂ ਮਸ਼ੀਨਾਂ, ਜੇ ਉਹਦੇ 'ਚ ਚਲੇ ਗਈ ਗੈਂ ਤਾਂ ਗੈਂ ਖਤਮ ਆ। ਇਹ ਥੋੜ੍ਹਾ ਜਿਹਾ ਜ਼ਿੰਮੇਵਾਰੀ ਵਾਲਾ ਕੰਮ ਆ, ਰੋਜ਼ ਦੇਖਣਾ ਪੈਂਦਾ ਹੈ। ਹਫ਼ਤੇ 'ਚ ਇੱਕ ਦੋ ਗੈਂ ਤਾਂ ਗਿਰੀ ਵੀ ਹੁੰਦੀ ਆ, ਉਹਦੇ ਕਰਕੇ ਫਿਰ ਰਸਪੇਤਾ ਚਲਾਉਂਦੇ ਨੇ ਮਸ਼ੀਨਾਂ ਚੱਕ ਕੇ, ਉਹਦੇ ਬਾਅਦ ਚਲਾਉਣਾ ਹੁੰਦਾ। ਪਾਣੀ ਪੂਣੀ ਵਾਲੇ ਸਾਰੇ ਆਟੋ ਲੱਗੇ ਹੋਏ ਆ, ਪਹਿਲਾਂ ਵੀ ਮੈਂ ਵਲੌਗ 'ਚ ਦਿਖਾਇਆ। ਇੱਧਰ ਆਹ ਕਾਰੋ ਪਾਤੀ। ਤੇ ਬਈ ਉਰੇ ਰਸਪੇਤਾ ਆ ਕੇ ਗਿਰਦਾ ਇਹਦੇ 'ਚ, ਤੇ ਆਹ ਪਾਣੀ ਜਿਹਾ ਚੱਲਦਾ ਏ, ਬਟਨ ਜਿਹਾ ਦੱਬ ਦੇਣਾ, ਪਾਣੀ ਚੱਲਦਾ ਇਹਦੇ 'ਚ। ਤੇ ਇਹ ਸਾਰਾ ਹੜ ਕੇ ਲੇਲੀ ਜਿਹੀ ਬਣ ਕੇ ਆਉਂਦੀ ਹੈ ਬਈ ਗੋਹੇ ਦੀ, ਤੇ ਇਹਦੇ 'ਚ ਜਾਂਦਾ। ਤੇ ਉਹਦੇ 'ਤੇ ਜਾਲ ਲਾਇਆ ਵਾ ਵੀ ਗੈਂ ਗੂੰ ਆ ਗਈ ਤਾਂ ਰੁਕ ਜਾਵੇ ਇੱਥੇ ਸੇਫਟੀ ਨੂੰ। ਤੇ ਇਹਦੇ 'ਚ ਮਲਾਈ ਕਰਦੀ ਐਨ ਪੂਰੀ, ਪਾਣੀਓ ਬਣਾ ਦਿੰਦੇ ਆ ਇਹ। ਆਹ ਰਸਪੇਤਾ ਚਲਾਤਾ ਆਪਾਂ ਨੇ, ਚੱਲ ਪਿਆ ਪਿੱਛੇ ਨੂੰ। ਇਹ ਇਹਨੇ ਉੱਧਰ ਤੇ ਆਉਣਾ, ਵਿੱਚ ਗਿਰਨਾ ਬਈ। ਤੇ ਆਹ ਦੇਖੋ, ਆਹ ਚੱਲਦੀ ਆ, ਹਿਲਦਾ ਗੋਹਾ, ਮਲਾਈ ਉਹ ਪਾਈਪਾਂ ਨਾਲ ਖਿੱਚ ਕੇ ਗੋਹਾ ਇਹਦੇ 'ਚ ਜਾਂਦਾ। ਤੇ ਇਹ ਬਰੀਕ ਕਰਕੇ ਗੋਹੇ ਨੂੰ, ਤੇ ਉਹ ਦੇਖੋ ਢੇਰ ਬਾਹਰ ਗਿਰਦਾ। ਹੁਣ ਤਾਂ ਮਸ਼ੀਨ ਖੜੀ ਆ ਬਸ, ਜਾਣੀ ਘੁਲਦਾ ਹਲੇ, ਆਟੋ ਹੀ ਚੱਲ ਪੈਣੀ ਬਸ ਫਿਰ। ਇਹ ਟਾਈਮ ਜਿਹਾ ਲਾਇਆ ਵਾ ਹੁੰਦਾ ਇਹਦਾ ਦਿਨ ਦਾ ਰਾਤ ਦਾ। ਬਾਈ ਨੇ ਚੱਲ ਕੇ ਆ ਬਣਾ ਦੇਣਾ ਪਾਊਡਰ। ਤੇ ਆਹ ਰਸਪੇਤਾ ਚੱਲ ਪਿਆ, ਇੱਧਰਲੇ ਪਾਸੇ ਨੂੰ ਆ ਰਿਹਾ। ਤੇ ਜਦ ਵੀ ਰਸਪੇਤਾ ਚਲਾਉਣਾ ਹੋਇਆ ਧਿਆਨ ਰੱਖਣਾ ਗੈਂ ਲੌਕ ਨਾ ਕਰੀ ਜਾਂਦੇ ਹੋਣ, ਕਿਸੇ ਨੇ ਦਵਾਈ ਦਵੂਈ ਦੇਣੀ ਹੁੰਦੀ, ਕੁਛ ਵੀ ਟੀਕੇ ਲਾਉਣੇ ਹੁੰਦੇ। ਤੇ ਆ ਕੇ ਇਹਦੇ 'ਚ ਗਿਰਦਾ ਤੇ ਇਹਦੇ ਵਿੱਚ ਉਹ ਦੇਖੋ ਚੱਲਦਾ ਬਈ, ਘੁਲਦਾ ਐਨ ਪੂਰਾ, ਪਾਣੀ ਉਹ ਬਣ ਜਾਂਦਾ। ਤੇ ਆਹ ਮੋਟਰਾਂ ਲੱਗੀਆਂ ਹੋਈਆਂ ਰਸਪੇਤੇ ਵਾਲੀਆਂ, ਚੈਨਾਂ ਆ ਆਹ ਅੱਗੇ ਪਿੱਛੇ ਹੋਈ ਜਾਂਦੀਆਂ।